ਚਮਕੀਲੇ ਦੇ ਬਾਰੇ ਜਿਹੜੀ ਫਿਲਮ ਬਣੀ ਆ, ਉਹਦੇ ਵਿੱਚ ਸਾਡੇ ਬਾਰੇ ਨਿਰੀ ਬਕਵਾਸ ਕੀਤੀ ਗਈ ਆ, ਸਾਡੇ ਕਿਰਦਾਰ ਝੂਠੇ ਦਿਖਾਏ ਗਏ ਆ। ਕੋਈ ਵੀ ਸਿੰਗਰ ਚਮਕੀਲੇ ਦੇ ਨਾਲ ਖਾਰ ਨਹੀਂ ਸੀ ਖਾਂਦਾ, ਨਾ ਕਿਸੇ ਸਿੰਗਰ ਦੀ ਕੋਈ ਲੱਗਦੀ ਸੀ, ਨਾ ਹੀ ਚਮਕੀਲੇ ਦੇ ਕਤਲ ਦੇ ਵਿੱਚ ਕੋਈ ਕਿਸੇ ਸਿੰਗਰ ਦਾ ਹੱਥ ਆ। ਇਹ ਕਹਿਣਾ ਜਸਵੰਤ ਸੰਦੀਲਾ ਸਾਹਿਬ ਦਾ ਹੈਗਾ। ਉਹਨਾਂ ਨੇ ਗੱਲਬਾਤ ਕਰਦੇ ਹੋਏ ਇਹ ਗੱਲ ਕਹੀ ਆ ਵੀ ਜਿਹੜੀ ਚਮਕੀਲੇ ਤੇ ਫਿਲਮ ਬਣੀ ਆ, ਉਹ ਤਾਂ ਆਪਣਾ ਮਸਾਲਾ ਲਾ ਕੇ ਪੈਸੇ ਵੱਟ ਗਏ ਆ, ਪਰ ਸਾਡੇ ਵਰਗੇ ਨਾਲ ਦੇ ਕਈ ਕਲਾਕਾਰਾਂ ਦੇ ਕਿਰਦਾਰ ਖਰਾਬ ਕਰਨ ਲਈ ਉਹਨੇ ਪੂਰੀ ਕੋਸ਼ਿਸ਼ ਵੀ ਕੀਤੀ ਤੇ ਸਾਰਾ ਜਿਹੜਾ ਇਹ ਬਲੇਮ ਆ ਚਮਕੀਲੇ ਦੇ ਕਤਲ ਦਾ, ਇਹ ਕਲਾਕਾਰਾਂ ਤੇ ਲਾਉਣ ਦੀ ਕੋਸ਼ਿਸ਼ ਕੀਤੀ, ਪਰ ਅਜਿਹਾ ਬਿਲਕੁਲ ਨਹੀਂ ਹੋਇਆ। ਇਹ ਝੂਠ ਆ। ਮਾਣਕ ਸਾਹਿਬ ਵੀ ਚਮਕੀਲੇ ਨੂੰ ਬਹੁਤ ਪਿਆਰ ਕਰਦੇ ਸੀ ਜੀ, ਅਖੇ ਸੁਰਿੰਦਰ ਛਿੰਦਾ ਵੀ ਤੇ ਬਾਕੀ ਵੀ। ਤੇ ਅਸੀਂ ਤਾਂ ਚਮਕੀਲੇ ਨੂੰ ਆਪ ਕਹਿੰਦੇ ਸੀ ਵੀ ਤੂੰ ਥੋੜ੍ਹਾ ਠੱਲ ਜਾ, ਥੋੜ੍ਹਾ ਰੁਕ ਜਾ। ਤੇ ਮੇਰਾ ਤਾਂ ਕਹਿੰਦੇ ਆਪ ਨੰਬਰ ਲੱਗਾ ਸੀ ਨਾਲ, ਮੈਂ ਤਾਂ ਆਪ ਜਿੱਥੇ ਖੜਦਾ ਸੀ ਜਾ ਕੇ, ਮੇਰੇ ਕੋਲ ਕੋਈ ਖੜਦਾ ਨਹੀਂ ਸੀ। 1 ਮਿੰਟ ਤੋਂ ਬਾਅਦ ਸਾਰੇ ਬੰਦੇ ਆਲੇ ਦੁਆਲੇ ਖਿੱਲਰ ਜਾਂਦੇ ਸੀ ਵੀ ਪਤਾ ਨਹੀਂ ਕਦੋਂ ਇਹਦੇ ਤੇ ਅਟੈਕ ਹੋ ਜਵੇ। ਤੇ ਫਿਰ ਇੱਕ ਗੱਲ ਹੋਰ ਦੱਸੀ ਸੰਦੀਲਾ ਸਾਹਿਬ ਨੇ, ਕਹਿੰਦੇ ਜੀ ਬੂਟਾ ਮੁਹੰਮਦ ਜਿਹੜਾ ਕਿ ਹੁਣ ਫੇਮਸ ਸਿੰਗਰ ਵਾ, ਉਹ ਉਹਨਾਂ ਦਿਨਾਂ 'ਚ ਢੋਲਕੀ ਵਜਾਉਂਦਾ ਹੁੰਦਾ ਸੀ ਅਮਰ ਸਿੰਘ ਚਮਕੀਲੇ ਦੇ ਨਾਲ। ਕਹਿੰਦੇ ਮੈਂ ਲੜ ਕੇ ਚਮਕੀਲੇ ਦੇ ਨਾਲ 8 ਦਿਨ ਪਹਿਲਾਂ ਬੂਟੇ ਨੂੰ ਉੱਥੋਂ ਲੈ ਕੇ ਗਿਆ ਤੇ ਚਮਕੀਲੇ ਨੂੰ ਕਿਹਾ, ਮੇਰਾ ਢੋਲਕੀ ਵਾਲਾ ਦੇ ਯਾਰ, ਮੇਰੇ ਪ੍ਰੋਗਰਾਮ ਖਰਾਬ ਹੁੰਦੇ ਆ, ਜਿਹੜਾ ਦੂਜਾ ਬੰਦਾ ਉਹ ਕੰਮ ਨਹੀਂ ਚੰਗੀ ਤਰ੍ਹਾਂ ਕਰ ਪਾਉਂਦਾ। ਤੇ ਚਮਕੀਲਾ ਮੰਨੇ ਨਾ, ਪਰ ਕਹਿੰਦੇ ਮੈਂ ਜੀ ਲੜ ਕੇ ਆਪਣੇ ਬੂਟਾ ਮੁਹੰਮਦ ਨੂੰ ਨਾਲੋਂ ਇਹਨਾਂ ਦੇ ਉਹ ਲੈ ਗਿਆ। ਤੇ ਕਹਿੰਦੇ ਜਿੱਦਣ ਚਮਕੀਲੇ ਦੀ ਤੇ ਅਮਰਜੋਤ ਦੀ ਮੌਤ ਹੁੰਦੀ ਆ ਤੇ ਫਿਰ ਬੂਟਾ ਮੁਹੰਮਦ ਕਹਿੰਦਾ, ਬਾਈ ਜੀ ਤੁਸੀਂ ਮੈਨੂੰ ਬਚਾ ਲਿਆ, ਨਹੀਂ ਤਾਂ ਮੈਂ ਵੀ ਨਾਲ ਹੀ ਅੱਜ ਉੱਥੇ ਮਾਰਿਆ ਜਾਣਾ ਸੀਗਾ। ਜਿਸ ਤਰ੍ਹਾਂ ਦਾ ਉੱਥੇ ਭਾਣਾ ਵਾਪਰਿਆ ਵੀ ਮੇਰੀ ਜ਼ਿੰਦਗੀ ਬਚਾ ਲਈ ਤੁਸੀਂ, ਨਹੀਂ ਤਾਂ ਜਿਹੜੇ ਹੋਰ ਦੋ ਤਿੰਨ ਨਾਲ ਬੰਦੇ ਗਏ ਆ ਹਨਾ, ਦੇਬੂ ਜਾਂ ਇੱਕ ਸੀਗਾ ਹਾਰਮੋਨੀਅਮ ਮਾਸਟਰ ਗਿੱਲ, ਤੇ ਮੈਂ ਵੀ ਕਹਿੰਦਾ ਉਸੇ ਤਰ੍ਹਾਂ ਹੋਣਾ ਸੀ, ਉਹਨਾਂ ਦੀ ਕਤਾਰ 'ਚ ਸ਼ਾਮਲ ਹੋਣਾ ਸੀ। ਤੇ ਪਰ ਜਿਹੜੀ ਗੱਲ ਫਿਲਮ ਦੀ ਕਰੀਏ, ਫਿਲਮ ਦੇ ਬਾਰੇ ਜਿਹੜਾ ਸੰਦੀਲਾ ਸਾਹਿਬ ਹਨਾ ਕਹਿੰਦੇ ਆ, ਕਹਿੰਦੇ ਇਹ 'ਚ ਬਿਲਕੁਲ ਝੂਠ ਦਿਖਾ ਲਿਆ ਆ। ਇਹ ਨਹੀਂ ਜੀ ਅਸੀਂ ਕਹਿੰਦੇ ਮੰਨਦੇ ਪਏ ਸਿੰਗਰ ਇਸ ਤਰ੍ਹਾਂ ਕਰਵਾ ਸਕਦੇ ਆ। ਤੇ ਉਹਨਾਂ ਨੇ ਤਾਂ ਇੱਥੇ ਵਿਰਾਮ ਚਿੰਨ੍ਹ ਲਾਤਾ। ਉਹ ਕਹਿੰਦੇ ਇਹ ਲੋਕਾਂ ਨੇ ਇੱਕ ਐਵੇਂ ਮਨਘੜਤ ਕਹਾਣੀਆਂ ਬਣਾਈਆਂ ਵੀ ਜੀ ਕਲਾਕਾਰਾਂ ਨੇ, ਕਲਾਕਾਰਾਂ ਨੇ। ਇਹਦੇ ਵਿੱਚ ਜਿਹੜੀਆਂ ਜਥੇਬੰਦੀਆਂ ਨੇ ਇਹ ਕੰਮ ਕੀਤਾ, ਉਹਨਾਂ ਨੇ ਜ਼ਿੰਮੇਵਾਰੀ ਲਈ ਹੋਈ ਆ। ਤੇ ਮੈਨੂੰ ਇਹ ਨਹੀਂ ਸਮਝ ਲੱਗੀ ਹੁਣ ਆ ਕੇ ਇਹ ਕਹਿਣ ਦੀ ਕਿਉਂ ਜ਼ਰੂਰਤ ਪਈ ਆ, ਰੱਬ ਜਾਣੇ ਆ। ਕੱਲ੍ਹ ਦੀ ਗੱਲ ਆ, ਮੈਂ ਤਾਂ ਹੀ ਤੁਹਾਨੂੰ ਤਾਜ਼ੀ ਅਪਡੇਟ ਦੇ ਰਿਹਾ ਵੀ ਕਹਿੰਦੇ ਸਾਡਾ ਇਹਦੇ 'ਚ ਕੋਈ ਰੋਲ ਨਹੀਂ ਹੈਗਾ ਤੇ ਇਹ ਇੱਕ ਨਿਰਾ ਬਕਵਾਸ ਕੀਤਾ ਗਿਆ ਆ ਫਿਲਮ ਦੇ ਵਿੱਚ।
ਤੇ ਇਹ ਤਾਂ ਐਵੇਂ ਬਸ ਉਹਨਾਂ ਨੇ, ਬੰਬੇ ਵਾਲਿਆਂ ਨੇ ਇੱਥੇ ਮਸਾਲਾ ਲਾ ਕੇ, ਆਹ ਕਰਕੇ ਪੈਸੇ ਬਣਾਣੇ ਸੀ, ਪੈਸੇ ਬਣਾ ਕੇ ਚਲੇ ਗਏ ਆ। ਸਾਰਿਆਂ ਦੇ ਝੂਠੇ ਜਿਹੇ ਕਿਰਦਾਰ ਦਿਖਾ ਕੇ ਤੇ ਐਉਂ ਕਰਕੇ ਇੱਕ ਕਾਲਪਨਿਕ ਜਿਹੀ ਕਹਾਣੀ ਘੜ ਕੇ ਤੁਹਾਡੇ ਮੂਹਰੇ ਰੱਖ ਕੇ ਤੁਹਾਤੋਂ ਪੈਸੇ ਬਟੋਰ ਕੇ ਪਰੇ ਹੋਏ ਆ। ਇਹਦੇ ਵਿੱਚ ਕੋਈ ਸੱਚਾਈ ਨਹੀਂ ਹੈਗੀ। ਤੇ ਕਹਿੰਦੇ ਮੈਂ ਇਹ ਪੱਕੇ ਤੌਰ ਤੇ ਕਹਿਣਾ ਵੀ ਚਮਕੀਲਾ ਫਿਲਮ ਦੇ ਵਿੱਚ ਐਵੇਂ ਬਕਵਾਸਬਾਜ਼ੀ ਕੀਤੀ ਗਈ ਆ ਬਾਕੀ ਸਿੰਗਰਾਂ ਬਾਰੇ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ, ਜਰੂਰ ਦੱਸਿਓ। ਧੰਨਵਾਦ।